ਬਿੰਦੇ ਵੀਰ, ਆਹ ਗਾਂ ਚੋਣ ਦੇ ਨਾਲ ਦਾ ਆਹ ਦੁੱਧ ਵੇਖ ਸਕਦਾ ਮੈਂ। ਪੂਰੀ ਬਾਲਟੀ ਫੁੱਲ ਤੇ ਜੇ ਆਹ ਬਾਲਟੀ ਰੱਖੀ ਵਿੱਚ ਚੋਣਾ ਹੀ ਕੋਈ ਕਿਲੋ ਖੰਡ ਤੇ ਆਹ ਬਾਲਟੀ ਚੋਲੀ, ਠੀਕ ਹੈ। ਆਹ ਨਾਲ ਦਾ ਚੋਣ ਦਿਆ ਜੀ, ਆਹ ਨਾਲ ਦਾ ਚੋਣ ਦਿਆ ਹੁਣ। ਪਹਿਲੀ ਬਾਲਟੀ ਚੋ ਕੇ ਤੇ ਉਹ ਰੱਖੀ ਤੇਰੇ ਸਾਹਮਣੇ ਤੋਲਾਂਗੇ ਤੇ ਆਹ ਨਾਲ ਦਾ ਚੋਣ ਦਿਆ ਜੀ। ਮੈਂ ਚੱਲ ਤੈਨੂੰ ਵੀਡੀਓ ਬਣਾ ਕੇ ਪਾਈਏ। ਆਹ ਚੋਲੀ ਤੈਨੂੰ ਕੰਡੇ ਤੇ ਰੱਖ ਕੇ ਤੋਲ ਕੇ ਵਿਖਾਉਣਾ ਹੈ ਕਿ ਕਿੰਨਾ ਦੁੱਧ ਹੋਇਆ ਜ਼ੀਰੋ ਕਰਕੇ। ਆ ਚੋ ਕੇ ਉੱਠ ਗਿਆ ਜੀ, ਤਾਂ ਤੋਲ ਕੇ ਵਿਖਾਉਣਾ ਦੁੱਧ। ਆਹ ਦੂਜੀ ਬਾਲਟੀ 'ਚ ਆਹ ਚੋਇਆ, ਆਹ ਚੋਇਆ ਦੁੱਧ। ਬਿੰਦੇ ਵੀਰ ਹੁਣ ਕੰਡੇ ਤੇ ਜ਼ੀਰੋ ਕਰਕੇ ਵਿਖਾਉਣਾ ਹੀ ਦੇਣਾ।
ਰੱਖੀ ਸਟੀਲ ਦੀ ਬਾਲਟੀ ਆ, ਜ਼ੀਰੋ ਕੰਡੇ ਦਾ ਤੇ ਦੁੱਧ ਰੱਖਣ ਲੱਗਾ ਨਾਲ ਦਾ। ਕਿਲੋ ਦੀ ਬਾਲਟੀ ਤੇ 5 ਕਿਲੋ ਤੇ 740 ਗ੍ਰਾਮ ਹੋਇਆ, ਜਿਹਨੇ 5 ਕਿਲੋ 700। ਆ ਵੀ ਕਿਲੋ ਦੀ, ਇਹ ਆ 1.5 ਕਿਲੋ।
700 ਗ੍ਰਾਮ ਦੀ ਬਾਲਟੀ, ਪੌਣੇ 2 ਕਿਲੋ।
ਆ 700 ਗ੍ਰਾਮ ਦੀ ਇਹ ਬਾਲਟੀ ਆ ਤੇ ਇਹ 2 ਕਿਲੋ ਇਹ ਲਾ ਲਾ ਤੇ ਬਾਕੀ ਉਹ ਲਾ ਲਾ 700 ਤੇ 1.5, ਯਾਨੀ ਕਿ 6-7 ਕਿਲੋ ਦੁੱਧ ਹੀ ਪੂਰਾ ਕੰਡੇ ਵਾਲਾ।